ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗਾੜੀ ਦੱਸੋ। ਅੱਜ ਜਵਾਰ ਦੀ ਰੋਟੀ ਤੇ ਨਾਲ ਮਾਂਹਵਾਂ ਦੀ ਦਾਲ ਤੇ
ਗੰਢਾ ਅਚਾਰ, ਨਿੰਬੂ ਦਾ ਅਚਾਰ।
ਨਿੰਬੂ ਦਾ ਅਚਾਰ, ਨਾਲ ਹਰੀ ਮਿਰਚ ਤੇ ਨਾਲ ਪਿਆਜ਼। ਤੇ ਲੱਗੇ ਆ ਤਿਆਰ ਹੋਣ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਪਈ, ਆਓ ਤੇ ਆਣ ਕੇ ਮੱਕੀ ਦੀ ਰੋਟੀ ਖਾਓ।
ਆਹੋ।
ਹੈਂ?
ਸਾਗ ਤਾਂ ਹੁਣ ਕਿਤੇ ਹੈ ਈ ਨਹੀਂ ਗਾ ਤੇ।
ਨਹੀਂ, ਸਾਗ ਅਜੇ ਆ ਜਾਣਾ ਬਸ ਹੁਣ ਤੇ।
ਨਹੀਂ, ਜਿੱਦਾਂ ਆਪਣੇ ਮੰਡ 'ਚ ਸਾਗ ਸਰ੍ਹੋਂ ਕਿੱਦਾਂ ਤੋਰੀਆਂ ਤਾਰੀਆਂ ਦਾ ਸਾਗ ਕਿੰਨਾ ਕੁ ਹੁੰਦਾ ਸੀ ਬੇਟ 'ਚ। ਹਾਂ। ਹੁਣ ਹੜ੍ਹਾਂ ਦੀ ਮਾਰ ਕਰਕੇ ਸਾਰਾ ਕੁਛ ਈ ਰੁੜ੍ਹ ਗਿਆ।
ਉਹ ਫਿਰ ਪਾਣੀ ਆਇਆ ਨਾ, ਪਾਣੀ ਦਾ ਕਰਕੇ ਤੇ ਪੈਲੀਆਂ ਅਜੇ ਨਹੀਂ ਸੁੱਕੀਆਂ ਤੇ।
ਸੁੱਕੀਆਂ, ਆਹੋ।
ਜ਼ਮੀਨਾਂ ਤੇ ਅਜੇ ਪਾਣੀ ਖਲੋਤਾ ਜ਼ਮੀਨਾਂ 'ਚ। ਤੇ ਉੱਥੋਂ ਅਜੇ ਕਿੱਥੋਂ ਹੋ ਜਾਣਾ ਸਾਗ। ਇਹ ਆ ਵੀ ਹੁਣ ਜਿਹੜਾ ਉੱਚੇ ਨੀਵੇਂ ਥਾਂ ਤੇ ਬੀਜਿਆ, ਉਹ ਸਾਗ ਆ ਈ ਗਿਆ ਹੋਣਾ ਤਕਰੀਬਨ ਮੰਡੀਆਂ 'ਚ।
ਹਰਜੀਤ ਚੱਲਿਆ ਹੁਣ ਓਧਰ ਨੂੰ।
ਆਹੋ।
ਇਹਨੂੰ ਕਹਾਂਗੇ ਵੀ ਟਾਂਡਿਓਂ ਆਉਂਦਾ ਵੇਖ ਕੇ ਲੈ ਆ ਅੱਜ।
ਆਹੋ, ਟਾਂਡਿਓਂ ਮਿਲ ਜਾਣਾ। ਆਹੋ, ਟਾਂਡਿਓਂ ਮਿਲੂਗਾ ਜ਼ਰੂਰ ਪੱਕਾ।
ਆਹ ਹੁਣ ਆਟਾ ਜੀ ਨਵਾਂ ਵਾ ਕਿ ਪੁਰਾਣਾ ਵਾ?
ਪਤਾ ਨਹੀਂ ਮੈਨੂੰ ਨਵਾਂ ਕਿ ਪੁਰਾਣਾ, ਇਹ ਦੁਕਾਨ ਤੋਂ ਜਾ ਕੇ ਲੈ ਆਏ, ਦੁਕਾਨਾਂ ਵਾਲਿਆਂ ਦੇ ਏਦਾਂ ਪਿਆ ਈ ਹੁੰਦਾ ਕਿ ਅਜੇ। ਸ਼ਾਇਦ ਆ ਗਿਆ ਹੋਊਗਾ ਨਵਾਂ ਵੀ, ਉਹ ਤੇ ਹੁਣ ਕਿੰਨੇ ਦਿਨ ਹੋ ਗਏ ਲਿਆਂਦੇ ਨੂੰ।
ਨਹੀਂ, ਉਹ ਮਕਇਆ ਜਿਹਾ ਜਿਹੜਾ।
ਕਿਹੜਾ? ਘਿਓ ਕਿਹੜਾ ਲਾਉਣ ਡਈ, ਦੇਸੀ?
ਹਰਜੀਤ ਕਹਿੰਦਾ ਦੇਸੀ ਘਿਓ ਲਾ ਕੇ ਦਿਓ।
ਅੱਛਾ, ਅੱਛਾ।
ਮੈਂ ਕਿਹਾ ਦੇਸੀ ਲਾ ਦਿੰਦੇ।
ਠੀਕ ਆ।
ਦੇਸੀ
ਇਹਦੇ ਨਾਲ ਇਹ ਆ ਵੀ ਰੋਟੀ ਸਵਾਦ ਬਣ ਜਾਂਦੀ ਥੋੜ੍ਹੀ ਜਿਹੀ। ਤੇ ਦੋਵੇਂ ਬੰਨੇ ਲਾਉਣਾ ਹੁੰਦਾ?
ਭਾਵੇਂ ਇੱਕੋ ਬੰਨੇ ਲਾ ਲਓ, ਆਪਣੀ ਮਰਜ਼ੀ ਆ ਕਿ।
ਅੱਛਾ, ਅੱਛਾ।
ਕੂਲੀ ਬਣ ਗਈ ਆ ਤੇ ਰੋਟੀ ਹੋ ਗਈ।
ਅੱਛਾ, ਕੂਲੀ ਬਣਦੀ ਏ ਇਹਦੇ ਨਾਲ।
ਨਹੀਂ, ਘਿਓ ਤੇ ਸਾਰੇ ਸੇਮ ਈ ਆ।
ਹਾਂ, ਹਾਂ।
ਦੇਸੀ ਘਿਓ ਦਾ ਸਵਾਦ ਜਰਾ ਹੋਰ ਹੁੰਦਾ ਵਾ।
ਆਹੋ, ਇਹ ਤਾਂ ਗੱਲ ਹੈ ਈ ਆ। ਸਵਾਦ ਵੱਖਰਾ।
ਨਾਲੇ ਘਰ ਦਾ ਉਹ ਵੀ।
ਹਾਂ, ਘਰ ਦਾ ਦੇਸੀ ਘਿਓ। ਹਾਂ। ਇਹ ਤੇ ਬੜੀਆਂ ਤੂੰ ਫਟਾਫਟ ਲਾਹੀ ਜਾਣ ਡਈ ਏਂ।
ਏਦਾਂ ਈ ਆ ਫਿਰ।
ਹੈਂ?
ਏਦਾਂ ਈ ਆ ਫਿਰ, ਮਸ਼ੀਨ ਜੋ ਆਈ। ਆਟਾ ਵਧੀਆ ਵਾ ਜਵਾਰ ਦਾ।
ਹੈਂ?
ਕਈ ਵਾਰ ਆਟਾ ਹੁੰਦਾ ਵਾ ਤੇ ਜਦੋਂ ਰੋਟੀ ਆਪਾਂ ਪਕਾਉਂਦੇ ਆ ਨਾ, ਉਹ ਏਦਾਂ ਏਦਾਂ ਕਰਕੇ ਰੋਟੀ ਅੱਧੀ ਡਿੱਗ ਪੈਂਦੀ ਥੱਲੇ, ਅੱਧੀ ਹੱਥ 'ਚ ਰਹਿ ਜਾਂਦੀ ਆ।
ਤੇ ਕਈਆਂ ਨੂੰ ਪਕਾਉਣੀ ਨਹੀਂ ਆਉਂਦੀ ਜਵਾਰ ਦੀ ਰੋਟੀ।
ਆ ਹੁਣ ਕਈ ਵਾਰ ਹੁਣ ਕੁੜੀਆਂ ਅੱਜ ਕੱਲ੍ਹ ਦੀਆਂ ਨੂੰ ਕਿੱਥੇ ਆਉਂਦੀਆਂ ਪਕਾਉਣੀਆਂ ਰੋਟੀਆਂ? ਨਹੀਂ ਆਉਂਦੀਆਂ। ਉਹ ਫਿਰ ਚਕਲੇ ਤੇ ਰੱਖ ਕੇ ਲਿਫਾਫਾ ਤੇ ਇੰਜ ਇੰਜ ਕਰਕੇ ਬਣਾ ਲੈਂਦੇ, ਤਾਂ ਵੀ ਬੜੀ ਵਧੀਆ ਬਣ ਜਾਂਦੀ ਆ।
ਅੱਛਾ।
ਹੋਰ।
ਨਹੀਂ, ਉਹ ਲਿਫਾਫੇ ਥੱਲੇ ਰੱਖਣਾ ਪੈਂਦਾ?
ਪਤਾ ਨਹੀਂ ਕਿੱਦਾਂ, ਮੈਂ ਤਾਂ ਕਦੀ ਵੇਖਿਆ ਨਹੀਂ, ਏਦਾਂ ਯੂਟਿਊਬ ਤੇ ਕੁੜੀਆਂ ਵੇਂਹਦੀਆਂ ਵਾ ਤੇ ਓਦਾਂ ਵੇਖ ਕੇ ਬਣਾਈ ਜਾਂਦੀਆਂ ਜੋ ਵੀ ਆ।
ਰੋਟੀ ਦੇ ਥੱਲੇ ਉਹ ਰੋਟੀ ਨੂੰ।
ਲਓ ਜੀ, ਥੱਲ ਦਿੰਦੇ ਆ।
ਅੱਛਾ, ਅੱਛਾ।
ਹਾਂ।
ਨਹੀਂ ਤੇ ਉਹ ਸਿੱਪੀ ਨਾਲ ਥੱਲਣ ਦੀ।
ਸਿੱਪੀ ਦਾ ਚੇਤਾ ਭੁੱਲ ਜਾਂਦਾ ਫੇਰ ਕਈ ਵਾਰ, ਰੱਖੀ ਤੇ ਹੈ ਵਾ ਲਾਗੇ, ਚੱਲ ਹੁਣ ਇੱਥੇ ਰੱਖ ਦੇ, ਸਾਹਮਣੇ ਦੇਖ ਕੇ।
ਉਹਦੇ ਉੱਤੇ ਰੱਖ ਦੇ ਤਵੇ ਤੇ ਈ।
ਆਹ, ਤਵੇ ਦੇ ਸਾਥ ਹੱਥ ਸਾੜਨਾ ਤੁਹਾਡਾ ਇਰਾਦਾ।
ਹੈਂ?
ਤੁਸੀਂ ਆਪਣਾ ਕਰ ਆਏ ਕੰਮ ਓਧਰ ਦਾ ਹਵੇਲੀ ਦਾ?
ਮੇਰਾ ਮੁੱਕ ਗਿਆ।
ਹੁਣ ਕੀ ਕਰਨਾ?
ਮੈਂ ਹੁਣ ਤੇਰੇ ਲਾਗੇ ਬੈਠਾ। ਅੱਛਾ। ਮੈਂ ਕਿਹਾ ਚੱਲ ਤੇਰੀਆਂ ਦੋ ਸੁਣ ਲਾਂ।
ਆਹੋ, ਨਹੀਂ ਮੈਂ ਕੀ ਆਖਣਾ ਵਿਚਾਰੀ ਨੇ।
ਲੈ, ਇਹ ਆ ਵੀ ਉਹ ਕੋਈ ਨਾ ਕੋਈ ਗੱਲ ਤੇ ਕੋਈ ਦੱਸੇਗੀ।
ਕਾਹਦੀ?
ਕੋਈ ਅੰਦਰ ਦੀ, ਕੋਈ ਬਾਹਰ ਦੀ, ਕੋਈ ਦੇਸ਼ ਦੀ, ਵਿਦੇਸ਼ ਦੀ।
ਉਹ ਤੁਹਾਡੇ ਕੋਲ ਈ ਆ ਖਬਰਾਂ ਸਾਰੀਆਂ, ਮੇਰੇ ਕੋਲ ਕੋਈ ਨਹੀਂ ਗੀ।
ਤੇ ਮੈਂ ਖਬਰੀ ਆਂ?
ਆਹੋ ਕੇ। ਤੁਸੀਂ ਜਦੋਂ ਵੇਹਨੇ ਫੋਨ, ਉਦੋਂ ਤੁਸੀਂ ਖਬਰਾਂ ਖਬਰਾਂ ਜ਼ਿਆਦੀਆਂ ਸੁਣਦੇ ਆ। ਹਾਂ। ਮੈਂ ਜਦੋਂ ਵੇਹਨੀ ਆ, ਮੈਂ ਵੀਡੀਓ ਵੇਖ ਲੈਨੀ ਜ਼ਿਆਦੀਆਂ ਜਿੱਦਾਂ। ਹਾਂ। ਹੁਣ ਇਹ ਪਾਸੇ ਲਾਵਾਂ ਕਿ ਦੂਜੇ ਬੰਨੇ ਲਾਵਾਂ?
ਦੂਜਾ ਬੰਨਾ ਕਰ ਪਹਿਲਾਂ ਰੋਟੀ ਦਾ, ਦੂਜਾ ਬੰਨਾ ਕਰ ਦੇ ਨਾ। ਬਸ ਮੁੜ ਕੇ ਇੰਨਾ ਸੇਕ ਜ਼ਿਆਦਾ ਨਾ ਲੱਗਣ ਦੇ।
ਅੱਛਾ, ਇਹਦੇ ਇੱਥੇ ਲਾ ਦਾਂ ਘਿਓ?
ਨਾ, ਰਹਿਣ ਦੇ ਇਹਨੂੰ।
ਚਲੋ ਜਦੋਂ ਆਖੋਗੇ ਉਦੋਂ ਲਾ ਦਾਂਗੇ।
ਨਹੀਂ, ਨਹੀਂ, ਮੈਂ ਕਿਹਾ ਵੀ ਰੋਟੀ ਉਹ ਜਿਹੜੀ ਉਹ ਘਿਓ ਨਾਲ ਜ਼ਿਆਦਾ ਸੜ ਜਿਹੀ ਜਾਂਦੀ ਆ।
ਆਹੋ, ਉਹ ਤੇ ਫਿਰ ਇੱਕਦਮ ਸਿੱਕ ਜਾਂਦੀ।
ਓਦਾਂ ਮੁੜ ਕੇ ਭਾਵੇਂ ਲਾ ਦੋ, ਥੱਲੇ ਲਾਹ ਕੇ ਲਾ ਲਾ ਨਾ, ਉਹ ਗੱਲ ਹੋਰ ਆ। ਉਹ ਰੋਟੀਆਂ ਥੋੜ੍ਹੀਆਂ ਕਾਲੀਆਂ ਬਣੀਆਂ, ਵੇਖੀਂ ਉਹ ਰੋਟੀ ਚਿੱਟੀ ਬਣੀ।
ਕੱਚੀ ਰਹਿ ਜਾਂਦੀ ਐ ਨਾ, ਜੇ ਪਹਿਲਾਂ ਘਿਓ ਲਾ ਲਈਏ।
ਹਾਂ, ਪਹਿਲਾਂ ਲਾ ਲਈਏ ਤੇ ਉਹ ਕੱਚੀ ਰਹਿ ਜਾਣੀ ਆ। ਉਹ ਘਿਓ ਨੇ ਸਾੜ ਦੇਣੀ ਰੋਟੀ ਓਦਾਂ ਈ। ਕਹਿਣਾ ਵੀ ਖਰੇ ਪੱਕ ਗਈ ਆ। ਜਿਹੜਾ ਅੰਦਰ ਦਾ ਪਨ ਵਾ ਨਾ, ਅੰਦਰ ਪਨ ਕੱਚਾ ਰਹਿ ਜਾਂਦਾ, ਬਾਹਰੋਂ ਪਤਾ ਲੱਗਦਾ। ਓਦਾਂ ਫੁੱਲਦੀ ਐ ਰੋਟੀ।
ਹਾਂਜੀ, ਰੋਟੀ ਫੁੱਲਦੀ, ਪਰ ਏਦਾਂ ਨਹੀਂ ਜਿੱਦਾਂ ਤੁਸੀਂ ਪਕਾਉਂਦੇ ਰਹੇ ਜੇ ਪਹਿਲਾਂ।
ਕੀ?
ਮੇਰੇ ਵਿਆਹ ਤੋਂ।
ਕੀ?
ਮੇਰੇ ਵਿਆਹ ਤੋਂ ਪਹਿਲਾਂ ਨਾ ਰੋਟੀਆਂ ਜਿੱਦਾਂ ਤੁਸੀਂ ਪਕਾਉਂਦੇ ਰਹੇ ਜੇ।
ਪਕਾ ਲਈ ਦੀਆਂ ਕਿ ਰੋਟੀਆਂ ਦੀ ਕਿਹੜੀ ਗੱਲ ਵਾ? ਹਾਂ, ਦੱਸ।
ਤਾਂ ਈ ਮੈਂ ਤੁਹਾਨੂੰ ਪਤਾ ਨਾ, ਏਦਾਂ ਕੱਚੀ ਰਹਿੰਦੀ, ਏਦਾਂ ਪੱਕੀ ਰਹਿੰਦੀ।
ਉਹ ਤੇ ਫਿਰ ਪਤਾ ਈ ਹੁੰਦਾ ਕਿ ਕਿੰਨਾ ਕੁ, ਇੱਥੇ ਕਿਹੜਾ ਕਿੰਨਾ ਮੰਤਰ ਪੜ੍ਹਨਾ ਕੋਈ ਰੋਟੀ ਪਕਾਉਣ ਦਾ। ਉਸ ਤਰ੍ਹਾਂ ਇੱਕ ਗੱਲ ਹੈਗੀ, ਰੋਟੀ ਪਕਾਉਣੀ ਆਉਣੀ ਚਾਹੀਦੀ ਬੰਦੇ ਨੂੰ। ਹਾਂ। ਕਿਤੇ ਬਾਹਰ ਅੰਦਰ ਜਾਵੇ ਬੰਦਾ, ਆਪਣੀ ਪਕਾ ਤੇ ਲਊ। ਇਹ ਤਾਂ ਨਾ ਕਿਸੇ ਦੇ ਹੱਥਾਂ ਵੱਲ ਵੇਖੂ।
ਇਹ ਤਾਂ ਹੈ ਈ। ਖਾਣੇ ਦਾ ਪ੍ਰਬੰਧ ਜ਼ਰੂਰ ਹੋਣਾ ਚਾਹੀਦਾ ਆਪਣੇ ਕੋਲ ਕੇ।
ਹੈਂ?
ਆਪਣੇ ਕੋਲ ਹੁਨਰ ਹੋਣਾ ਚਾਹੀਦਾ ਖਾਣੇ ਦੇ ਪ੍ਰਬੰਧ ਦਾ।
ਹਾਂ, ਨਹੀਂ, ਨਹੀਂ, ਹੁਨਰ ਚਾਹੀਦਾ ਜ਼ਰੂਰ। ਹਰ ਇੱਕ ਬੰਦੇ ਇਨਸਾਨ ਨੂੰ ਕੋਈ ਨਾ ਕੋਈ ਚੀਜ਼ ਸਿੱਖਣੀ ਚਾਹੀਦੀ ਐ। ਹਾਂ। ਵੀ ਕਿਸੇ ਨੂੰ ਕੁਛ ਆਉਂਦਾ, ਕਿਸੇ ਨੂੰ ਕੁਛ ਆਉਂਦਾ, ਵੀ ਕੁੜੀਆਂ ਕਿੰਨਾ ਕੁਛ ਕਰਦੀਆਂ। ਆਹੋ। ਸਲਾਈ, ਕਢਾਈ, ਸਵੈਟਰ, ਸਕੀਵੀਆਂ, ਕੋਟੀਆਂ ਉਣ ਲੈਂਦੀਆਂ ਕੁੜੀਆਂ।
ਇਹ ਤਾਂ ਹੈ ਈ।
ਹਾਂ। ਇਹ ਲਿਆਓ, ਹੈਂ?
ਆ ਫੜਾ ਕੇ ਆਓ ਰੋਟੀ ਬੀਬੀ ਨੂੰ। ਸਲਾਈ ਕਢਾਈ ਹੁਣ ਤੇ ਸਭ ਕੁਛ ਈ ਹੋ ਗਿਆ ਵਧੀਆ। ਹੁਣ ਤੇ ਅੱਜ ਕੱਲ੍ਹ ਸਗੋਂ ਨਾ, ਸੁਣਦੇ ਨਹੀਂ?
ਹਾਂ।
ਅੱਗੇ ਸਗੋਂ ਪਿਛਲੀਆਂ ਮਤਲਬ ਬੀਬੀਆਂ ਜਿਹੜੀਆਂ ਸੀ, ਉਹ ਕੱਲੀਆਂ ਇਹੋ ਈ ਰੋਟੀਆਂ ਈ ਪਕਾਉਂਦੀਆਂ ਹੁੰਦੀਆਂ ਸੀ।
ਅੱਛਾ।
ਉਹ ਰੋਟੀਆਂ ਈ ਪਕਾਉਂਦੀਆਂ ਸੀ ਜ਼ਿਆਦਾ ਕਿ।
ਕੌਣ?
ਪੁਰਾਣੀਆਂ ਬੀਬੀਆਂ ਜਿਹੜੀਆਂ ਹੁੰਦੀਆਂ ਸੀ।
ਰੋਟੀਆਂ ਪਕਾਉਂਦੀਆਂ ਸੀ? ਰੋਟੀਆਂ ਪਕਾਉਣੀਆਂ, ਦੁੱਧ ਰਿੜਕਣਾ, ਧਾਰਾਂ ਕੱਢਣੀਆਂ ਤੇ ਨਲਕਾ ਗੇੜ ਗੇੜ ਕੇ ਖੇਸ ਧੋਣੇ। ਉਦੋਂ ਕੰਮ ਜ਼ਿਆਦਾ ਸੀ।
ਉਹ ਤੇ ਹੈ, ਉਹ ਮਤਲਬ ਹੈਗਾ ਸੀ ਨਾ। ਹਾਂ। ਉਹ ਤੇ ਹੁਣ ਵੀ ਲੋਕੀ ਕਰਦੇ ਸਾਰਾ, ਧਾਰਾਂ ਵੀ ਨਹੀਂ, ਧਾਰ ਡੋਕਾ ਚੱਲ ਕੱਢਦੇ ਈ ਆ ਸਾਰੇ, ਕੋਈ ਗੱਲ ਨਹੀਂ ਗੀ।
ਹੁਣ ਤੇ ਮਸ਼ੀਨਾਂ 'ਚ ਪਾ ਲੈਂਦੇ ਆ।
ਜਿੱਦਾਂ ਰੈਸਪੀਆਂ ਬਣਾਉਣੀਆਂ। ਆਹੋ। ਇਹ ਹੁਣ ਅੱਜ ਕੱਲ੍ਹ ਜ਼ਿਆਦਾ ਕੰਮ ਚੱਲਿਆ ਵਾ।
ਰੈਸਪੀਆਂ, ਆਹੋ, ਉਦੋਂ ਰੈਸਪੀ ਕੋਈ ਨਹੀਂ ਸੀ ਹੁੰਦੀ।
ਉਦੋਂ ਚਲੋ ਏਦਾਂ ਦੇਸੀ ਕੰਮ ਹੁੰਦੇ ਸੀ।
ਉਦੋਂ ਇਹ ਵੀ ਬਸ ਲੱਸੀ ਪੀ ਲਓ, ਦੁੱਧ ਪੀ ਲਓ, ਦਹੀਂ ਖਾ ਲਓ।
ਉਦੋਂ ਹੁੰਦਾ ਦਰੀ ਉਣਨੀ ਕਿਸੇ ਨੇ, ਦੂਜੀ ਜਾਣੀ ਨੇ ਉਹਨਾਂ ਦੇ ਘਰ ਵੇਖਣ ਜਾਣਾ ਵੀ ਕਿਹੜਾ ਡਿਜ਼ਾਈਨ ਪਾਉਣ ਡਈ ਆ।
ਉਦੋਂ ਦਰੀਆਂ ਬਹੁਤ ਉਣਦੇ ਸੀ।
ਹਾਂ।
ਹਰ ਇੱਕ ਦੇ ਘਰ ਖੱਡੀ ਜਿਹੀ ਹੁੰਦੀ ਸੀ।
ਹੁੰਦੀ। ਤੇ ਜੇ ਕਿਸੇ ਨੇ ਸਲਾਈਆਂ ਉਣਨੀਆਂ ਤੇ ਉਣਤੀ ਲੈਣ ਜਾਣਾ ਦੂਜੇ ਦੇ ਘਰੋਂ। ਹੁਣ ਮੋਬਾਈਲ ਖੋਲ੍ਹੋ ਤੇ ਸਾਰਾ ਕੁਝ ਵਿੱਚ ਆ ਜਾਂਦਾ।
ਉਦੋਂ ਤੇ ਸਬਜ਼ੀ ਵੀ ਲੈਣ ਜਾਂਦੀ ਹੁੰਦੀ ਸੀ ਦੂਜੇ ਦੇ ਘਰੋਂ।
ਆਹੋ।
ਆਟਾ ਵੀ ਕੰਧ ਥਾਣੀ ਮੰਗ ਲੈਣਾ ਦੂਜੇ ਦੇ ਘਰੋਂ। ਹੈਂ?
ਹੁਣ ਤੇ ਰਿਵਾਜ ਹਟ ਗਏ ਸਾਰੇ।
ਉਦੋਂ ਪਿਆਰ ਬੜਾ ਸੀ ਦੁਨੀਆ, ਬਹੁਤ ਜ਼ਿਆਦਾ ਪਿਆਰ। ਪੈਸਾ ਨਹੀਂ ਹੈਗਾ, ਪਿਆਰ ਜਿਹੜਾ ਅਥਾਹ ਪਿਆਰ ਸੀ। ਜਿਹੜੀ ਵੀ ਕਿਸੇ ਕੋਲ ਕੋਈ ਚੀਜ਼ ਲੈਣ ਜਾਣੀ, ਉਹਨੇ ਅਗਲੇ ਨੇ ਉਸੇ ਕੱਢ ਕੇ ਦੇਣੀ।
ਦੇਣੀ, ਆਹੋ।
ਤੇ ਹੁਣ ਨਹੀਂ, ਹੁਣ ਪਹਿਲੀ ਗੱਲ ਤੇ ਕੋਈ ਜਾਂਦਾ ਨਹੀਂ ਗਾ, ਜੇ ਕੋਈ ਜਾਂਦਾ ਤੇ ਕੋਈ ਚੀਜ਼ ਦਿੰਦਾ ਨਹੀਂ।
ਮੈਂ ਕਈ ਵਾਰ ਮੈਂ ਸੋਚਦੀ ਆਂ ਵੀ ਅੱਗੇ ਜਿੱਦਾਂ ਦੁੱਖ ਸੁੱਖ, ਚਲੋ ਸਰੀਰਾਂ ਦੇ ਨਾਲ ਦੁੱਖ ਪਹਿਲਾਂ, ਸੁੱਖ ਮਗਰੋਂ ਆ। ਅੱਗੇ ਹੁੰਦਾ ਸੀ ਵੀ ਕਿਸੇ ਨੇ ਬਿਮਾਰ ਹੋਣਾ ਨਾ, ਤੇ ਓਸੇ ਵੇਲੇ ਹੀ ਇਕੱਠੇ ਹੋ ਜਾਣਾ ਵੀ ਕੀ ਹੋਇਆ, ਕੀ ਹੋਇਆ, ਹਾਏ ਇਹਨਾਂ ਦੇ ਗੱਡੀ ਆਈ ਆ ਕਿੱਦਾਂ ਹਨਾ, ਵੀ ਕਿਹਨੂੰ ਲੈ ਕੇ ਗਏ ਆ। ਫੇਰ ਨਾਲ ਜਾਣਾ ਕਿਸੇ ਨੇ, ਇੱਕ ਅੱਧੇ ਜਾਣੇ ਨੇ ਵੀ ਅਸੀਂ ਜਾਂਦੇ ਨਾਲ। ਫੇਰ ਜਿਹੜੇ ਕੋਲ ਥੋੜੇ ਬਹੁਤੇ ਪੈਸੇ ਹੋਣੇ, ਉਹ ਵੀ ਲੈ ਕੇ ਜਾਣੇ ਵੀ ਅਗਲੇ ਨੂੰ ਪੈਸਾ ਵੀ ਦਈਏ ਹਨਾ।
ਵੀ ਲੋੜ ਪੈ ਜੇ।
ਲੋੜ ਪੈ ਜੇ।
ਏਦਾਂ ਏਦਾਂ ਹੀ।
ਹੁਣ ਪੈਸੇ ਤੇ ਕੀ ਦੇਣੇ ਕਿਸੇ ਨੇ, ਨਾਲ ਵੀ ਕੀ ਜਾਣਾ ਕਿਸੇ ਨੇ। ਅੱਜ ਕੱਲ੍ਹ ਕੋਈ ਕਿਸੇ ਨੂੰ ਪੁੱਛਦਾ ਨਹੀਂ ਵੀ ਤੁਹਾਨੂੰ ਹੋਇਆ ਕੀ ਸੀ, ਰਾਤੀਂ ਤੁਸੀਂ ਤਗੜੇ ਨਹੀਂ ਸੀ ਜਾਂ ਕੌਣ ਆਇਆ, ਕੌਣ ਗਿਆ।
ਹਾਂ, ਤੂੰ ਗੱਲ ਕਰਨ ਡਈ ਆ ਨਾ, ਆਪਾਂ ਬਾਹਰ ਦਾ ਕਹਿੰਦੇ ਆ ਵੀ ਉਹਦੇ ਨਾਲ ਗੁਆਂਢੀਆਂ ਨਾਲ ਪਿਆਰ ਮੁੱਕ ਗਿਆ, ਫਲਾਣੇ ਨਾਲ ਪਿੰਡ ਚੋਂ ਪਿਆਰ ਮੁੱਕ ਗਿਆ। ਆਪਣੇ ਆਪਾਂ ਸੱਤ ਅੱਠ ਜੀਅ ਹੋਈਏ ਨਾ ਘਰ, ਸਾਡਾ ਇੱਕ ਦੂਜੇ ਨਾਲ ਹੀ ਪਿਆਰ ਮੁੱਕ ਗਿਆ ਵਾ।
ਹਾਂ, ਇਹ
ਵੀ ਹਰ ਇੱਕ ਨੇ ਮੋਬਾਈਲ ਫੜ ਕੇ ਆਪੋ ਆਪਣੇ ਮੰਜਿਆਂ ਤੇ ਬਿਸਤਰਿਆਂ ਤੇ ਬਸ ਐ ਟੱਚ ਟੱਚ ਕਰੀ ਜਾਣਾ। ਹੁਣ ਤੇ ਮੈਂ ਆਖਣ ਡਿਆ ਸੀ, ਉਦਣ ਮੈਂ ਅਮਰਜੀਤ ਨੂੰ ਆਖਣ ਡਿਆ ਸੀ ਵੀ ਮੌਤਾਂ ਇੰਨੀਆਂ ਸਸਤੀਆਂ ਹੋ ਗਈਆਂ, ਇਹ ਆ ਵੀ ਮੋੜਵੀਆਂ ਮਕਾਨਾਂ ਬੰਦ ਹੋ ਗਈਆਂ। ਜੇ ਨਹੀਂ ਤੇ ਲੋਕਾਂ ਨੇ ਪੈਲਸਾਂ 'ਚ ਸੱਦਣ ਡਹਿ ਪੈਣੀਆਂ ਸੀ। ਹਨਾ?
ਆਹੋ, ਜਿੱਦਾਂ ਭੋਗ ਪਾ ਲੈਂਦੇ ਕਈ ਲੋਕੀ।
ਆਹੋ, ਵੀ ਪੈਲਸਾਂ 'ਚ ਮੋੜਵੀਂ ਮਕਾਨ ਅਜੇ ਆਵੇ। ਤੇ ਇਹ ਆ
ਭੋਗ ਤਾਂ ਹੁਣ ਚਲੋ ਗੁਰਦੁਆਰਾ ਸਾਹਿਬ, ਘਰਾਂ 'ਚ ਕੋਠੀਆਂ ਪਈਆਂ ਵਾ, ਤਾਂ ਕਰਕੇ ਚਲੋ ਲੋਕੀ ਗੁਰਦੁਆਰਾ ਸਾਹਿਬ ਕਰ ਲੈਂਦੇ ਆ।
ਨਹੀਂ ਨਹੀਂ, ਮੌਤਾਂ ਦੀ ਗੱਲ ਕਰਦਾ ਮੈਂ, ਸਸਤੀਆਂ ਹੋ ਗਈਆਂ।
ਮੌਤਾਂ ਦੇ ਭੋਗ ਦੀ ਗੱਲ ਕਰਦੀ ਆ ਕਿ।
ਤੇ ਇਹ ਆ ਵੀ ਹੁਣ ਅਗਾੜੀ ਆਉਣ ਵਾਲਾ ਜਿਹੜਾ ਸਮਾਂ ਨਾ, ਮੈਨੂੰ ਤਾਂ ਏਦਾਂ ਲੱਗਦਾ ਵੀ ਕਿਤੇ ਮੌਤ ਹੋ ਗਈ ਤੇ ਉਹਨਾਂ ਨੇ ਠੇਕਾ ਹੀ ਕਰ ਲੈਣਾ ਅਗਲੇ ਨਾਲ ਵੀ ਸੰਸਕਾਰ ਵੀ ਤੁਸੀਂ ਕਰੋ ਤੇ ਭੋਗ ਵੀ ਤੁਸੀਂ ਪਾਉਣਾ ਜੇ ਤੇ ਲੰਗਰ ਪਾਣੀ ਵੀ ਤੁਸੀਂ ਵਰਤਾਉਣਾ ਵਾ ਸੰਗਤ ਨੂੰ, ਤੇ ਕਿੰਨੇ ਪੈਸੇ ਲੈਣੇ ਆ? ਕਿਸੇ ਕੋਲ ਟਾਈਮ ਹੀ ਹੈ ਨਹੀਂ।
ਸਹੀ ਗੱਲ ਆ।
ਤੇ ਅਗਾੜੀ ਕਿਹਨੇ ਰੋਣਾ ਕਿਸੇ ਨੂੰ ਤੇ ਕਿਹਨੇ ਨਹੀਂ, ਇਹ ਏਦਾਂ ਦਾ ਸਮਾਂ ਆ ਗਿਆ ਅਗਾੜੀ। ਤੇ ਅੱਗੇ ਸਬਜ਼ੀ ਜਿਹੜੀ ਕੱਚੀ ਆਉਂਦੀ
ਦੁਨੀਆ ਮਤਲਬ ਦੀ ਆ। ਹੈਂ? ਦੁਨੀਆ ਵੀ ਮਤਲਬ ਦੀ, ਧੀਆਂ ਪੁੱਤ ਵੀ, ਉਹ ਸ਼ਬਦ ਨਹੀਂ ਬੋਲਦੇ, ਧੀਆਂ ਪੁੱਤਰ ਜਿੰਦੇ ਨਹੀਂ ਸਾਰੇ ਮਤਲਬ ਦੇ ਯਾਰ, ਔਖੀ ਵੇਲੇ ਜਿੰਦੇ ਨਾ ਲੈਣੀ ਕਿਸੇ ਨੇ ਸਾਰ।
ਸਹੀ ਗੱਲ।
ਸ਼ਬਦ ਵੀ ਸੱਚੇ ਈ ਆ।
ਬਿਲਕੁਲ, ਬਿਲਕੁਲ। ਹਾਂ। ਤੇ ਇਹ ਆ ਵੀ ਅੱਗੇ ਘੜੁੱਕਿਆਂ ਤੇ ਸਬਜ਼ੀ ਕੱਚੀ ਆਉਂਦੀ ਸੀ ਵਿਕਣ, ਹੁਣ ਪੱਕੀ ਆਉਣ ਲੱਗ ਪਈ ਆ, ਬਣੀਆਂ ਬਣਾਤੀਆਂ ਸਬਜ਼ੀਆਂ ਆਉਣ ਡਹਿ ਪਈਆਂ। ਆਹੋ। ਉਹ ਪਤਾ ਨਹੀਂ ਵੀ ਕਿੰਨਿਆਂ ਦਿਨਾਂ ਦੀ ਆ, ਕਦੋਂ ਦੀ ਬਣੀ।
ਨਹੀਂ, ਦਿਨਾਂ ਦੀ ਥੋੜ੍ਹੀ ਹੋਣੀ ਆ।
ਲੈ, ਹੋਰ ਦੱਸ ਕਿੰਨੇ ਦੀ ਉਹਨਾਂ ਨੇ ਤਾਜ਼ਾ। ਹੁਣ ਆਹ ਜਿਹੜਾ ਪਾਣੀ ਪੀਂਦੇ, ਗਲਾਸੀਆਂ ਜਿਹੜੀਆਂ ਪਲਾਸਟਿਕ ਦੀਆਂ ਆ, ਪੀਂਦੇ ਨਾ ਬੜੇ ਟੌਹਰ ਨਾਲ, ਇੱਧਰ ਢਾਕਾਂ ਤੇ ਹੱਥ ਰੱਖ ਕੇ ਤੇ ਏਦਾਂ ਗਲਾਸੀ ਲਾਈ ਹੁੰਦੀ ਮੂੰਹ ਨੂੰ। ਇਹ ਕੀ ਪਤਾ ਪਾਣੀ ਕਦੋਂ ਦਾ ਪੈਕ ਹੋਇਆ, ਕਦੋਂ ਦਾ ਨਹੀਂ। ਪਾਣੀ ਤੇ ਸਾਨੂੰ ਤਾਜ਼ਾ ਪੀਣਾ ਚਾਹੀਦਾ। ਹੁਣ ਕੰਮ ਹੀ ਰਿਵਾਜ ਹੀ ਇਹੋ ਚੱਲ ਪਿਆ।
ਰਿਵਾਜ ਹੀ ਚੱਲ ਪਏ ਆ ਕਿ।
ਹੈਂ, ਕਿਤੇ ਵੀ ਜਾਈਏ ਭੋਗ ਤੇ, ਹੁਣ ਕੋਈ ਗਲਾਸ 'ਚ ਪਾਣੀ ਨਹੀਂ ਪਾਉਂਦਾ, ਬਸ ਉਹ ਗਲਾਸੀਆਂ ਜਿਹੀਆਂ ਫੜਾਈ ਜਾਂਦੇ ਜਾਂ ਬੋਤਲਾਂ ਫੜਾਈ ਜਾਂਦੇ ਆ। ਤੇ ਡੇਟ ਪਤਾ ਨਹੀਂ ਕਦੋਂ ਦਾ ਪੈਕ ਹੋਇਆ, ਕਦੋਂ ਦਾ ਨਹੀਂ।
ਤੇ ਤੁਹਾਡਾ ਜੀ ਕਰਦਾ ਹੁੰਦਾ ਵੀ ਕਿਤੇ ਵੱਡਾ ਗਲਾਸ ਹੋਵੇ।
ਮੈਂ ਤਾਂ ਨਾ ਵੱਡਾ ਗਲਾਸ ਹੋਵੇ, ਪੂਰਾ ਪਾਣੀ ਨਾਲ ਭਰਿਆ ਹੋਵੇ, ਮਜ਼ਾ ਆ ਜਾਂਦਾ ਪਾਣੀ ਪੀਣ ਦਾ।
ਸਿਦਕ ਆ ਜਾਂਦਾ ਵਾ ਕਿ।
ਉਹਦੇ ਜੇ ਮਾੜਾ ਜਿਹਾ ਬੁੱਲ੍ਹ ਈ ਗਿੱਲੇ ਕਰਦਾ ਈ ਉਹ ਗਲਾਸੀ ਦੀ, ਉਹ ਉਦੋਂ ਨੂੰ ਮਜ਼ਾ ਮਰ ਜਾਂਦਾ।
ਇਹ ਤਾਂ ਹੈ ਹੀ ਆ, ਤੇ ਨਹੀਂ ਹਟਦੀ।
ਹਾਂ।
ਚੱਲ ਅੱਛਾ।
ਰੋਟੀ ਖਾ ਲਓ, ਰੋਟੀ।
ਸਮੇਂ ਦੇ ਹਿਸਾਬ ਨਾਲ ਜੋ ਕੁਛ ਚੱਲੀ ਜਾਂਦਾ, ਠੀਕ ਹੀ ਠੀਕ ਵਾ।
ਨਹੀਂ, ਸਮੇਂ ਦੇ ਨਾਲ ਚੱਲਣਾ ਪੈਣਾ ਹੁਣ।
ਚੱਲਣਾ ਪੈਣਾ ਵਾ।
ਗੱਲ ਇਹ ਆ ਵੀ
ਇਹ ਆਪਾਂ ਲੋਕ ਗੁੱਸਾ ਵੀ ਨਾ ਕਰੇ ਕੋਈ ਭੈਣ ਭਰਾ ਕੁਛ ਵੀ ਕਿਸੇ ਗੱਲ ਦਾ, ਇਹ ਤਾਂ ਵੈਸੇ ਪੁਰਾਣੀਆਂ ਗੱਲਾਂ ਕਰਦੇ ਕਿ ਪਿੱਛੇ ਆਹ ਕੁਛ ਹੁੰਦਾ ਸੀ, ਹੁਣ ਆਹ ਕੁਛ ਚੱਲ ਪਿਆ ਵਾ।
ਉਹ ਤੇ ਸਾਰੇ ਭੈਣ ਭਰਾਵਾਂ ਨੂੰ ਵੀ ਪਤਾ ਵਾ ਵੀ ਆਹ ਗੱਲਾਂ।
ਰੋਟੀ ਖਾ ਲਓ।
ਇੱਕ ਗੱਲ ਮੈਂ ਭੁੱਲ ਗਿਆ ਸੱਚ ਕਹਿਣੀ ਤੈਨੂੰ। ਤੇ ਉਹ ਮੈਂ ਭੈਣ ਭਰਾਵਾਂ ਨੂੰ ਕਹਿਣਾ ਵੀ ਕਿਤੇ ਗੁੱਸਾ ਨਾ ਕਰ ਲੈਣ ਸਾਡੀਆਂ ਗੱਲਾਂ ਦਾ। ਤੇ ਆਪਾਂ ਇਹ ਆ ਵੀ ਆਪਾਂ ਆਪਣਾ ਜਿਹੜਾ ਵਿਰਸਾ ਨਾ, ਪੰਜਾਬੀ ਵਿਰਸਾ ਆਪਾਂ ਭੁੱਲ ਗਏ ਆਂ। ਕਿਉਂਕਿ ਬਾਹਰ ਦੇ ਵਿਰਸੇ ਨਾਲ ਜੁੜ ਗਏ ਆਂ ਵੀ ਜਿੱਦਾਂ ਉਹ ਕਰਦੇ ਉਦਾਂ ਹੀ ਕਰਦੇ ਆ। ਤੇ ਇਹ ਆ ਵੀ ਕਿਸੇ ਨੂੰ ਉਹ ਅੱਗੇ ਆਖਣ ਡਏ ਸੀ ਨਾ ਵੀ ਜਵਾਰ ਦੀ ਰੋਟੀ ਜਿਹੜੀ ਵੀ ਕਿਸੇ ਨੂੰ ਨਹੀਂ ਪਕਾਉਣੀ ਆਉਂਦੀ ਹੁਣ ਏਦਾਂ।
ਹੁਣ ਵੇਖੋ, ਜਿੱਦਾਂ ਆਪਾਂ ਗੈਸ ਤੇ ਲਾਉਂਦੇ ਆਂ, ਉਹ ਗੱਲ ਹੋਰ ਆ ਕਿ ਜਾਂ ਚੁੱਲ੍ਹੇ ਤੇ ਰੋਟੀ ਲਾਉਣੀ, ਗੋਹਿਆਂ ਦੀ ਅੱਗ ਨਾਲ ਲਾਉਣੀ, ਉਹ ਹੋਰ ਵਧੀਆ ਚੀਜ਼ ਬਣ ਜਾਂਦੀ।
ਉਹ ਚੀਜ਼ ਵਧੀਆ ਨਾ। ਹਾਂ। ਤੇ ਉਹ ਆਪਣਾ ਵਿਰਸਾ ਭੁੱਲ ਗਈਆਂ ਪੰਜਾਬਣਾਂ। ਉਹ ਹੈਗਾ ਗਾਣਾ, ਉਹ ਏਦਾਂ ਵਾ, ਬਣੀ ਫਿਰੇ ਪੰਜਾਬਣ ਸਾਗ ਬਣਾਉਣਾ ਨਹੀਂ ਆਉਂਦਾ, ਚੁੱਲ੍ਹੇ ਚੌਂਕੇ ਲੋਕੋ ਪੋਚਾ ਲਾਉਣਾ ਨਹੀਂ ਆਉਂਦਾ। ਹੁਣ ਭਈਆਂ ਵਾਂਗੂ ਕੜ੍ਹੀ ਚੌਲ ਤੇ ਡੁੱਲ ਗਈ ਓਏ ਲੋਕੋ, ਕਿਉਂ ਪੰਜਾਬਣ ਵਿਰਸਾ ਆਪਣਾ ਭੁੱਲ ਗਈ ਓਏ ਲੋਕੋ, ਕਿਉਂ ਪੰਜਾਬਣ ਵਿਰਸਾ ਆਪਣਾ ਭੁੱਲ ਗਈ ਓਏ ਲੋਕੋ। ਜਿਹੜਾ ਆਪਾਂ ਵਿਰਸਾ ਭੁੱਲ ਗਏ।
ਇਹ ਤਾਂ ਹੈ ਹੀ।
ਕਹਿੰਦੇ ਘਰ ਦੀ ਟੌਹਰ ਗਵਾਵੇ ਚਰਖਾ ਕੋਠੇ ਚਾੜ੍ਹ ਦਿੱਤਾ, ਤੋੜ ਦਿੱਤੀ ਆ ਉਖਲੀ, ਉਹ ਨਾਲੇ ਟੇਰਨ ਨੂੰ ਸਾੜ ਦਿੱਤਾ। ਕਈਆਂ ਨੂੰ ਉਖਲੀ ਦਾ ਨਹੀਂ ਪਤਾ ਵੀ ਉਖਲੀ ਕੀ ਹੁੰਦੀ ਆ। ਤੇ ਚਰਖੇ ਜਿਹੜੇ ਆ ਕਈਆਂ ਦੇ ਤੇ ਕੋਠਿਆਂ ਤੇ ਆ, ਤੇ ਕਈਆਂ ਨੇ ਉਹ ਤੋੜ ਤਾੜ ਲਏ, ਅੱਗ ਹੀ ਬਾਲ ਲਈ ਆ। ਤੇ ਜਿਹੜਾ ਟੇਰਨ ਵਾ, ਉਹਦਾ ਨਹੀਂ ਪਤਾ ਕਈਆਂ ਨੂੰ।
ਉਹ ਇੰਜ ਇੰਜ ਕਰਕੇ ਸਾਡੀ ਮਾਂ ਜੀ ਕਰਦੀ ਆ।
ਹਾਂ, ਉਹ ਲੱਕੜ ਦਾ ਹੁੰਦਾ, ਏਦਾਂ ਕਰਕੇ ਸੂਤ ਜਿਹਾ ਏਦਾਂ ਐਂ ਕਰਕੇ ਏਦਾਂ ਘੁਮਾ ਘੁਮਾ ਕੇ ਉੱਤੇ ਚਾੜ੍ਹੀ ਦਾ ਸੀ। ਨਾਲ ਵਲੇਟੀ ਜਾਣਾ ਏਦਾਂ ਕਰਕੇ। ਤੇ ਉਹਨੂੰ ਟੇਰਨ ਆਂਹਦੇ। ਤੇ ਉਖਲੀ ਹੁੰਦੀ ਵੀ ਉਹ 'ਚ ਪਾ ਕੇ ਨਾ ਚੌਲ, ਝੋਨਾ ਪਾ ਕੇ ਛੱਡਦੇ ਹੁੰਦੇ ਸੀ ਏਦਾਂ। ਕਦੀ ਉਹਨੇ ਮਾਰਨਾ, ਕਦੀ ਦੂਜੇ ਨੇ ਮਾਰਨਾ।
ਜਿਹੜਾ ਵਿਹਲਾ ਨਾ ਉਹਨੇ ਬਸ
ਆ ਸਹੀ ਹੈ, ਸਹੀ, ਏਦਾਂ ਮਾਰੀ ਜਾਣਾ। ਉੱਤੋਂ ਜਿਹੜਾ ਛਿੱਕੜ ਸੀ ਚੌਲਾਂ ਦੇ, ਝੋਨੇ ਦੀ ਫੱਕ ਜਿਹੜੀ ਉਹ ਫੱਕ ਹੋ ਜਾਣੀ, ਮੁੜ ਕੇ ਉਹਨੂੰ ਛਾਣ ਲੈਣਾ, ਏਦਾਂ ਉਡਾ ਲੈਣੀ ਫੱਕ। ਚੌਲ ਵੱਖਰੇ ਹੋ ਜਾਣੇ ਤੇ ਫੱਕ ਵੱਖਰੀ ਹੋ ਜਾਣੀ।
ਓਦਾਂ ਕਿੰਨਾ ਔਖਾ ਸੀਗਾ ਨਾ।
ਬੜਾ ਔਖਾ ਸੀ।
ਆਟਾ ਪੀਹ ਕੇ ਖਾਣਾ ਆਪ ਚੱਕੀ 'ਚ।
ਦਵਿੰਦਰ, ਉਹ ਜਿਹੜਾ ਆਟਾ ਸੀ ਨਾ,
ਚੌਲ ਉਖਲੀ 'ਚ ਆਪ ਛਾਣ ਕੇ ਖਾਣੇ।
ਉਹ ਜਿਹੜਾ ਆਟਾ ਸੀ ਨਾ, ਉਹ ਆਟਾ ਤਾਕਤਵਰ ਸੀ। ਆਟਾ ਥੋੜ੍ਹਾ ਜਿਹਾ ਮੋਟਾ ਜਿਹਾ, ਤੇ ਹੁਣ ਤੇ ਕਹਿੰਦੇ ਵੀ ਬਰੀਕ ਹੀ ਕਰਦੇ, ਅੱਗ ਹੀ ਕੱਢਦੇ। ਇੱਕ ਅੱਗ ਉਹਨੇ ਕੱਢ ਦੇਣੀ, ਇੱਕ ਗੈਸਾਂ ਨੇ ਅੱਗ ਕੱਢ ਦਿੱਤੀ, ਤੇ ਰੋਟੀ 'ਚ ਕੀ ਅਸਰ ਰਹਿ ਜਾਣਾ?
ਹੈਂ? ਢਿੱਡ ਭਰਨ ਵਾਲੀ ਗੱਲ ਵਾ।
ਐਵੇਂ ਓਦਾਂ ਹੀ ਵੀ ਢਿੱਡ ਹੀ ਭਰਨ ਵਾਲੀ ਗੱਲ ਆ, ਕੋਈ ਅਸਰ ਨਹੀਂ ਰਹਿੰਦਾ। ਤੇ ਚਲੋ, ਏਦਾਂ ਦਾ ਸਮੇਂ ਦੇ ਨਾਲ ਚੱਲਣਾ ਪੈਣਾ ਸਾਨੂੰ।
ਚੱਲਣਾ ਪੈਣਾ, ਇਹ ਤਾਂ ਗੱਲ ਸਹੀ।
ਹਾਂ, ਤੇ ਭੈਣ ਭਰਾ ਨੂੰ ਬੁਲਾਈਏ ਫਿਰ ਸਤਿ ਸ੍ਰੀ ਅਕਾਲ। ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।